ਦੇ ਵਿੱਚ ਜਿਹੜੀਆਂ ਹੁਣ ਸ਼ਰਾਰਤਾਂ ਹੋ ਰਹੀਆਂ ਨਾ, ਉਹਨੂੰ ਲੈ ਕੇ ਪੰਜਾਬ ਦੀ ਇੱਕੋ ਪਾਰਟੀ, ਉਹ ਸ਼੍ਰੋਮਣੀ ਅਕਾਲੀ ਦਲ ਹੀ ਗੱਲ ਕਰ ਸਕਦਾ। ਧਾਰਮਿਕ ਪੱਖੋਂ, ਰਾਜਨੀਤਿਕ ਪੱਖੋਂ, ਆਰਥਿਕ ਪੱਖੋਂ ਪੰਜਾਬ ਨੂੰ ਨੁਕਸਾਨ ਕੀਤਾ ਜਾ ਰਿਹਾ। ਹੁਣ ਪੰਜਾਬ ਦੇ ਵਿੱਚ ਪਹਿਲੀ ਦਫਾ ਐਡੇ ਵੱਡੇ ਪੱਧਰ ਤੇ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਵਿੱਚ ਦਲਿਤ ਵਰਸਸ ਜਨਰਲ ਕੈਟਾਗਰੀ ਦਾ ਮੁੱਦਾ ਬਣਾਇਆ ਜਾ ਰਿਹਾ ਹੈਗਾ। ਇਸ ਤੋਂ ਪਹਿਲਾਂ ਕਦੇ ਵੀ ਪੰਜਾਬ ਨੂੰ ਵੰਡਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਜਾਣਬੁੱਝ ਕੇ ਬਾਬਾ ਸਾਹਿਬ ਦੇ ਨਾਮ ਤੇ ਸਿਆਸਤ ਹੋ ਰਹੀ ਆ, ਉਹਨਾਂ ਦੇ ਬੁੱਤਾਂ ਨੂੰ ਤੋੜਿਆ ਜਾ ਰਿਹਾ, ਛੇੜਖਾਨੀ ਕੀਤੀ ਜਾ ਰਹੀ ਹੈ, ਉਹ ਸਿਆਸਤ ਕੀਤੀ ਜਾ ਰਹੀ ਹੈ। ਔਰ ਜਿਹੜੇ ਬਾਹਰੋਂ ਅਮਰੀਕਾ ਬੈਠ ਕੇ ਲੋਕ, ਉਹ ਕਿੰਨਾਂ ਦੇ ਲੋਕ ਨੇ ਕਿ ਜਿਹੜੇ ਜਾਣਬੁੱਝ ਕੇ ਦਲਿਤ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਛੇੜਨ ਦੇ ਯਤਨ ਕਰਨੇ। ਬਾਬਾ ਸਾਹਿਬ ਕਿਸੇ ਇੱਕ ਇੱਕ ਵਿਸ਼ੇਸ਼ ਜਾਤ ਦਾ ਨਹੀਂ ਹੈ, ਬਾਬਾ ਸਾਹਿਬ ਸਾਰਿਆਂ ਦੇ ਸਾਂਝੇ ਨੇ, ਪਰ ਉਹਨਾਂ ਦੇ ਨਾਮ ਤੇ ਸਿਆਸਤ ਕੀਤੀ ਜਾ ਰਹੀ ਹੈਗੀ ਆ। ਅੱਜ ਦੇਖੋ, aam aadmi party ਵਾਲੇ ਵੀ ਕਹਿੰਦੇ ਕਿ ਅਸੀਂ ਜੀ ਪਹਿਰਾ ਦਿੱਤਾ, ਡੰਡੇ ਫੜ ਕੇ ਦਿੱਤਾ, ਲਾਠੀਆਂ ਫੜ ਕੇ ਦਿੱਤਾ ਹੈਗਾ, ਆਵੇ ਪੰਨੂ। ਉਧਰ ਵਿਜੇ ਸਾਂਪਲਾ ਕਹਿ ਰਹੇ ਨੇ ਕਿ ਆਵੇ ਪੰਨੂ। ਮਤਲਬ ਬੀਜੇਪੀ ਔਰ aam aadmi party ਦੋਨੇ ਦਲਿਤ ਫੋਕਸ ਕਰ ਰਹੀਆਂ ਹੈਗੀਆਂ ਨੇ, ਦਲਿਤ ਮੁੱਦੇ ਨੂੰ ਹਵਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਪਿੱਛੇ ਜੇ ਇੱਕ ਖਬਰ ਛਪੀ ਆਈ, ਪਤਾ ਨਹੀਂ ਕਿਹੜੀ ਸਟੇਟ ਦੇ ਵਿੱਚ ਆ, ਕਿ ਇੱਕ ਦਲਿਤ ਐਮਐਲਏ ਜਾਂ ਮੰਤਰੀ ਕਿਸੇ ਮੰਦਿਰ ਦੇ ਵਿੱਚ ਗਿਆ, ਉਸ ਤੋਂ ਬਾਅਦ ਜਨਰਲ ਕੈਟਾਗਰੀ ਦਾ ਬੀਜੇਪੀ ਦਾ ਲੀਡਰ ਗਿਆ, ਪੂਰਾ ਮੰਦਿਰ ਧਵਾਇਆ ਗਿਆ। ਤੇ ਇੱਥੇ ਅੰਮ੍ਰਿਤਸਰ ਦੇ ਵਿੱਚ, ਠੀਕ ਆ, ਮਾੜੀ ਘਟਨਾ ਹੀ, ਬਾਬਾ ਸਾਹਿਬ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਆ, ਤੇ ਬੀਜੇਪੀ ਦੇ ਅੱਠ ਐਸਸੀ ਐਮਪੀ ਆਏ ਹੈਗੇ ਨੇ। ਬੀਜੇਪੀ ਪੰਜਾਬ ਦੇ ਵਿੱਚ ਕੋਈ ਮੁੱਦਾ ਹੋਵੇ ਤੇ ਬੀਜੇਪੀ ਤੜਫ ਉੱਠਦੀ ਆ, ਬਾਹਰ ਕੋਈ ਹੋਵੇ ਤੇ ਬੀਜੇਪੀ ਸਾਇਲੈਂਟ ਕਰਦੀ ਹੈ। ਤਾਂ ਮਤਲਬ ਪੰਜਾਬ ਦੇ ਹਿੰਦੂ ਭਾਈਚਾਰੇ ਨੂੰ, ਦਲਿਤ ਭਾਈਚਾਰੇ ਨੂੰ ਜਾਂ ਹੋਰ ਸਿੱਖ ਭਾਈਚਾਰੇ ਨੂੰ ਵੰਡਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਉਸ ਮਸਲੇ ਦੇ ਵਿੱਚ ਅਕਾਲੀ ਦਲ ਨੂੰ ਖੜੇ ਹੋਣਾ ਚਾਹੀਦਾ ਕਿ ਪੰਜਾਬ ਜਿਹੜਾ ਗੁਰੂਆਂ ਦੇ ਨਾਮ ਵਸਦਾ ਹੈਗਾ, ਨਾ ਤੇ ਧਰਮ ਦੀ ਆੜ ਦੇ ਵਿੱਚ, ਨਾ ਜਾਤ ਪਾਤ ਦੀ ਆੜ ਦੇ ਵਿੱਚ, ਜਿੰਨੇ ਵੀ ਤੋੜਨ ਦੀ ਇੱਕ ਕੋਸ਼ਿਸ਼ ਕੀਤੀ ਆ ਸਦੀਆਂ ਤੋਂ, ਉਹਨੂੰ ਮੂੰਹ ਤੋੜਵਾਂ ਜਵਾਬ ਲੋਕਾਂ ਨੇ ਦਿੱਤਾ ਹੈਗਾ। ਇਹ ਜਿਹੜੀਆਂ ਪਾਰਟੀਆਂ ਧਰਮ ਦੀ ਆੜ ਦੇ ਵਿੱਚ, ਜਾਤ ਪਾਤ ਦੀ ਆੜ ਦੇ ਵਿੱਚ ਜਾਂ ਬਾਬਾ ਸਾਹਿਬ ਦੇ ਨਾਮ ਤੇ ਸਿਆਸਤ ਕਰ ਰਹੀਆਂ, ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ, ਨਹੀਂ ਤੇ ਇੱਥੇ ਭਰਾ ਮਾਰੂ ਜੰਗ ਹੋ ਸਕਦੀ ਹੈ, ਭਰਾ ਦੇ ਨਾਲ ਭਰਾ ਲੜਨਗੇ। ਯੂਪੀ ਬਿਹਾਰ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਘਰ ਦੇ ਬਾਹਰ ਤੇ ਦੁਕਾਨਾਂ ਦੇ ਬਾਹਰ ਨਾਮ ਲਿਖੇ ਜਾਣ ਕਿ ਫਲਾਨੀ ਖਾਨ ਦਾ ਵਾ ਜਾਂ ਫਲਾਣੇ ਸ਼ਰਮੇ ਦਾ। ਤੇ ਪੰਜਾਬ ਦੇ ਵਿੱਚ ਵੀ ਇਹ ਕੋਸ਼ਿਸ਼ ਹੋ ਰਹੀ ਹੈ ਕਿ ਦੁਕਾਨਾਂ ਤੇ ਤੇ ਗਵਾਂਢੀਆਂ ਦੇ ਲਿਖੇ ਜਾਣ ਕਿ ਇਹ ਜਨਰਲ ਕੈਟਾਗਰੀ ਆ, ਐਸਸੀ ਕੈਟਾਗਰੀ ਆ, ਬੀਸੀ ਕੈਟਾਗਰੀ ਆ, ਜਾਂ ਇਹ ਬਾਬਾ ਸਾਹਿਬ ਨੂੰ ਮੰਨਦੇ, ਇਹ ਬਾਬਾ ਸਾਹਿਬ ਨੂੰ ਨਹੀਂ ਮੰਨਦੇ। ਇਹ ਪੰਜਾਬ ਦੇ ਲੀਡਰਾਂ ਨੂੰ ਥੋੜਾ ਜਿਹਾ ਝਾਤੀ ਮਾਰਨੀ ਚਾਹੀਦੀ, ਕਿਉਂ ਪੰਜਾਬ ਨੂੰ ਤੋੜਨ ਦੇ ਯਤਨ ਕਰ ਰਹੇ ਹੋ? ਲੋਕਾਂ ਨੇ ਵੋਟਾਂ ਪਾਉਣੀਆਂ ਹੈਗੀਆਂ, ਉਦਾਂ ਹੀ ਪਾ ਦੇਣੀਆਂ, ਧਰਮ ਦੇ ਨਾਮ ਤੇ ਵੋਟਾਂ ਨਹੀਂ ਪਾਉਣੀਆਂ, ਬਾਬਾ ਸਾਹਿਬ ਦੇ ਨਾਮ ਤੇ ਨਹੀਂ ਵੋਟਾਂ ਪੈਣੀਆਂ। ਪੰਜਾਬ ਦੇ ਵਿੱਚ ਵੋਟਾਂ ਪਾਉਂਦੇ ਨੇ ਪੰਜਾਬ ਦੀ ਜਨਤਾ, ਸਿਰਫ ਤੇ ਸਿਰਫ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਾਮ ਤੇ ਵੋਟਾਂ ਪਾਉਂਦੀਆਂ। ਇਹ ਜਿਹੜਾ ਸਿਆਸੀ ਤੌਰ ਤੇ ਪਖੰਡ ਕੀਤੇ ਜਾ ਰਹੇ ਨਾ ਧਰਮ ਦੇ ਨਾਮ ਤੇ, ਜਨਰਲ ਕੈਟਾਗਰੀ ਦੇ ਆਧਾਰ ਤੇ ਜਾਂ ਐਸਸੀ ਭਾਈਚਾਰੇ ਦੇ ਆਧਾਰ ਤੇ, ਉਹ ਕਦੀ ਵੀ ਜਿਹੜੀ ਆ ਪੰਜਾਬ ਦੇ ਲੋਕਾਂ ਨੇ ਮੂੰਹ ਨਹੀਂ ਲਾਉਣਾ ਹੈਗਾ। ਪੰਜਾਬ ਦਾ ਹਿੰਦੂ ਵੀ ਪੰਜਾਬੀ ਆ, ਪੰਜਾਬ ਦਾ ਈਸਾਈ ਵੀ ਪੰਜਾਬੀ ਆ, ਪੰਜਾਬ ਦਾ ਮੁਸਲਮਾਨ ਵੀ ਪੰਜਾਬੀ ਆ, ਪੰਜਾਬ ਦਾ ਸਿੱਖ ਵੀ ਪੰਜਾਬੀ ਆ। ਪੰਜਾਬ ਦਾ ਹਮੇਸ਼ਾ ਜਿਹੜਾ ਹਿੰਦੂ ਭਾਈਚਾਰਾ ਵਾ, ਯੂਪੀ ਬਿਹਾਰ ਦੇ ਨਾਲ ਉਹਨੂੰ ਤੁਸੀਂ ਰਿਲੇਟ ਕਰਕੇ ਨਹੀਂ ਦੇਖ ਸਕਦੇ। ਪੰਜਾਬ ਦਾ ਲੋੜ ਪੈਣ ਤੇ ਕਾਂਗਰਸ ਨੂੰ ਵੀ ਵੋਟਾਂ ਪਾਉਂਦਾ, ਲੋੜ ਪਾਉਣ ਤੇ ਬੀਜੇਪੀ ਨੂੰ ਵੀ ਪਾਉਂਦਾ, ਲੋੜ ਪੈਣ ਤੇ ਉਹਨਾਂ ਨੇ ਅਕਾਲੀ ਦਲ ਨੂੰ ਵੀ ਵੋਟ ਪਾਈ ਆ ਤੇ ਲੋੜ ਪੈਣ ਤੇ ਉਹਨਾਂ ਨੇ bhagwant mann ਨੂੰ ਵੀ ਵੋਟ ਪਾਈ ਆ। ਤੇ ਜਿਹੜੇ ਬਾਬਾ ਸਾਹਿਬ ਦੇ ਨਾਮ ਤੇ ਸਿਆਸਤ ਕਰ ਰਹੇ ਨੇ, ਜਿਹੜੇ ਬੁੱਤਾਂ ਦੀ ਰਾਖੀ ਕਰਦੇ ਹੈਗੇ ਨੇ, ਉਹਨਾਂ ਦੀ ਦਾਲ ਨਹੀਂ ਗਲਣੀ ਹੈਗੀ। ਜਿਹੜਾ ਪੰਜਾਬੀਅਤ ਨਾਮ ਤੇ ਵੋਟਾਂ ਮੰਗੂਗਾ ਨਾ ਕਿ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਰਵੇ, ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨਾ ਟੁੱਟੇ, ਪੰਜਾਬ ਸਮਾਜਿਕ ਤੌਰ ਤੇ ਅੱਗੇ ਵਧੇ, ਰਾਜਨੀਤਿਕ ਤੌਰ ਤੇ ਅੱਗੇ ਵਧੇ, ਆਰਥਿਕ ਤੌਰ ਤੇ ਅੱਗੇ ਵਧੇ, ਉਹਨਾਂ ਲੋਕਾਂ ਨੂੰ ਹੀ ਵੋਟਾਂ ਪਾਉਣੀਆਂ ਨੇ। ਤੇ ਜਿਹੜੇ ਇਸ ਤਰ੍ਹਾਂ ਵੋਟਾਂ ਦਾ ਧਰੁਵੀਕਰਨ ਜਾਂ ਪੰਜਾਬ ਦਾ ਪੋਲਰਾਈਜੇਸ਼ਨ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਤੇ ਨਾ ਪਹਿਲਾਂ ਕਿਸੇ ਨੇ ਮੂੰਹ ਲਾਇਆ, ਨਾ ਅੱਜ ਲਾਉਣਾ ਵਾ ਤੇ ਨਾ ਕੱਲ੍ਹ ਲਾਉਣਾ।